ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। railway road ਦਾ ਹਮੇਸ਼ਾ ਹੀ ਰੌਲਾ ਰਹਿੰਦਾ ਹੈ। ਅਸੀਂ ਵੀ ਆਵਾਜ਼ ਪੁੱਟਅਪ ਕਰਦੇ ਪਏ ਹਾਂ ਪਿਛਲੇ 6 ਸਾਲਾਂ ਤੋਂ। 2019 ਤੋਂ ਮੈਂ ਆਵਾਜ਼ ਚੱਕਣੀ ਸ਼ੁਰੂ ਕੀਤੀ ਸੀਗੀ ਔਰ ਇਹ ਆਵਾਜ਼ ਵਿਧਾਨ ਸਭਾ ਵਿੱਚ ਵੀ ਗੂੰਜੀ। ਹੁਣ ਇਸ ਸਮੇਂ ਆ ਪੀਲਾ ਪੈਂਥਰ, ਪੀਲਾ ਪੰਜਾ ਜਿਹੜਾ ਆ, ਇਹ railway road ਤੇ ਖੜਾ ਹੈ ਔਰ ਇੱਥੇ ਆਮ ਆਦਮੀ ਪਾਰਟੀ ਹਲਕਾ ਇੰਚਾਰਜ, ਸ਼ਹਿਰ ਦੇ ਪ੍ਰਧਾਨ, ਕਈ MC ਇੱਥੇ ਮੌਜੂਦ ਨੇ, ਵਾਈਸ ਪ੍ਰਧਾਨ ਮੌਜੂਦ ਨੇ। ਤਾਂ ਆਪਾਂ ਸਾਰਿਆਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਪੀਲਾ ਪੰਜਾ ਇੱਥੇ ਕਿਉਂ ਆਇਆ। ਦੱਸਿਆ ਜਾ ਰਿਹਾ ਕਿ ਡਿਵੈਲਪਮੈਂਟ ਦਾ ਕੰਮ ਸ਼ੁਰੂ ਹੋ ਰਿਹਾ, ਪਾਈਪਲਾਈਨ ਪਾਣੀ ਹੈ, ਕਿਹੜੀ ਪਾਈਪਲਾਈਨ ਪਾਣ ਲੱਗੇ ਆ ਔਰ ਸੜਕ ਤੇ ਕਿੰਨਾ ਖਰਚਾ ਹੋਵੇਗਾ ਤੇ ਸੜਕ ਕਦੋਂ ਤੱਕ ਬਣੇਗੀ, ਪੂਰੀ ਜਾਣਕਾਰੀ ਹਾਸਲ ਕਰਦੇ ਹਾਂ। ਤਾਂ ਵੀਡੀਓ ਦੇ ਆਖਰ ਤੱਕ ਬਣੇ ਰਹੋ।
ਜਿਹੜਾ ਵਾਅਦਾ railway road ਦੇ ਦੁਕਾਨਦਾਰ ਭਰਾਵਾਂ ਨਾਲ ਕੀਤਾ ਸੀ ਕਿ ਤੁਹਾਡੇ ਦੋਨਾਂ ਸਾਈਡਾਂ ਤੇ ਪਾਣੀ ਦੀ ਪਾਈਪ ਪਾ ਕੇ ਫਿਰ ਇਹ ਸੜਕ ਦਾ ਬਣਾਈ ਜਾਊਗੀ, ਅੱਜ ਉਹਦੇ ਤਹਿਤ railway road ਤੇ ਦੋਨਾਂ ਸਾਈਡਾਂ ਤੇ ਪਾਈਪ ਪਾਉਣ ਦਾ ਕੰਮ ਦੀ ਸ਼ੁਰੂਆਤ ਸਾਡੇ ਨਗਰ ਕੌਂਸਲ ਦੀ ਪ੍ਰਧਾਨ ਬੀਬੀ ਬਲਵਿੰਦਰ ਕੌਰ ਜੀ ਦੀ ਰਹਿਨੁਮਾਈ ਥੱਲੇ ਹੋਈ ਆ। ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਹਾਨੂੰ ਪਬਲਿਕ ਨੇ ਚੁਣਿਆ ਆ ਤੇ ਤੁਸੀਂ ਜਿਹੜੀ ਇਹ ਪਹਿਲ ਦੇ ਆਧਾਰ ਤੇ railway road ਦਾ ਕੰਮ ਕਰਾਓ। ਅਸੀਂ ਧੰਨਵਾਦ ਕਰਦੇ ਹਾਂ ਸਾਰੀ ਕੌਂਸਲ ਦਾ। ਔਰ ਇਹ 8.75 ਕਰੋੜ ਰੁਪਈਆ ਸਾਰੇ ਸ਼ਹਿਰ ਦੇ ਵਿੱਚ ਵਾਟਰ ਸਪਲਾਈ ਪੈਣੀ ਆ ਜੀ, ਜਿੱਥੇ ਜਿੱਥੇ ਨਹੀਂ ਪਈ। ਟਿਊਬਵੈੱਲ ਵੀ ਇੱਕ ਨਵਾਂ ਲੱਗਣਾ ਔਰ ਇਹਦੇ ਨਾਲ ਜਿਹੜੀ ਇਹ ਵਾਟਰ ਸਪਲਾਈ ਦੋਨਾਂ ਸਾਈਡਾਂ ਤੇ ਪੈ ਜਾਣੀ ਆ। ਜਿਹੜੀ ਇਹ ਸੜਕ ਟੁੱਟਦੀ ਸੀਗੀ, ਵਾਟਰ ਸਪਲਾਈ ਲੀਕ ਹੋਣ ਦੇ ਨਾਲ ਸੜਕ ਟੁੱਟਦੀ ਸੀ, ਅੱਜ ਉਹਦੀ ਸ਼ੁਰੂਆਤ ਹੋਈ ਆ। ਮੈਂ ਧੰਨਵਾਦ ਕਰਦਾ ਵਪਾਰ ਮੰਡਲ ਦੇ ਪ੍ਰਧਾਨ ਜੀ ਦਾ ਵੀ, ਸਾਰਿਆਂ ਦਾ। ਅਸੀਂ ਇਹਨਾਂ ਨਾਲ ਵਾਅਦਾ ਕੀਤਾ ਸੀ ਜਦੋਂ ਇਹ ਧਰਨਾ ਲਾਉਂਦੇ ਸੀ ਵੀ ਪਹਿਲਾਂ ਸਾਨੂੰ ਵਾਟਰ ਸਪਲਾਈ ਪਾ ਲੈਣ ਦਿਓ, ਅੱਜ ਉਹਦੀ ਸ਼ੁਰੂਆਤ ਹੋਈ ਆ ਜੀ।
ਇਹਨੂੰ ਸਾਰੇ ਰੋਡ ਨੂੰ ਰੈਡੀ ਕਰਨ ਵਾਸਤੇ ਕਿੰਨਾ ਟਾਈਮ ਸਮਾਂ ਲੱਗੇਗਾ?
ਦੇਖੋ ਜੀ, ਜਦੋਂ ਵਾਟਰ ਸਪਲਾਈ ਪੂਰੀ ਹੋ ਗਈ, ਇਹਦਾ ਜਿਹੜਾ railway road ਦੀ ਸੜਕ ਦਾ ਪ੍ਰੋਸੈਸ ਆ ਚੱਲਦਾ ਪਿਆ ਆ, ਹਾਊਸ ਚੋਂ ਪਾਸ ਕਰਤੀ ਆ। IIT Ropar ਨੇ ਸਟਰਕਚਰ ਬਣਾਉਣਾ ਆ ਉਹਨਾਂ ਦਾ, ਜਦੋਂ ਸਟਰਕਚਰ ਬਣ ਕੇ ਆ ਗਿਆ ਫਿਰ ਚੰਡੀਗੜ੍ਹ ਜਾਊਗਾ, ਫਿਰ ਇਹਦਾ ਟੈਂਡਰ ਲਾਵਾਂਗੇ। ਤਦ ਤੱਕ ਜਦ ਤੱਕ ਵਾਟਰ ਸਪਲਾਈ ਦਾ ਕੰਮ ਕੰਪਲੀਟ ਹੋਣਾ, ਤਦ ਤੱਕ ਇਹਦਾ ਟੈਂਡਰ ਵੀ ਲੱਗ ਜਾਣਾ ਹੈ ਜੀ।
railway road ਤੇ ਬਜਟ ਵਧਣ ਦਾ ਕਾਰਨ ਕੀ ਹੈ? ਕੰਕਰੀਟ
ਇਹ ਜੀ ਮੇਰੀ ਗੱਲ ਸੁਣੋ, ਜਿਹੜਾ ਮੈਂ ਤੁਹਾਨੂੰ ਦੱਸਦਾ ਜੀ, ਪਹਿਲਾਂ ਜਿਹੜਾ ਬਜਟ ਸੀਗਾ ਇੰਟਰਲੋਕ ਟਾਈਲਾਂ ਦਾ ਸੀ, ਫਿਰ ਲੁੱਕ ਦਾ ਲਾਇਆ, ਫਿਰ ਤੁਹਾਡੇ ਦੁਕਾਨਦਾਰ ਭਰਾ ਕਹਿਣ ਲੱਗੇ ਜੀ ਇੱਕ ਵਾਰੀ ਕੱਟਾ ਕੱਟੀ ਕੱਢੋ, ਇਹਨੂੰ ਕੰਕਰੀਟ ਬਣਾਓ।
ਪਹਿਲਾਂ ਇੱਟਾਂ ਦਾ ਸੀਗਾ ਜੀ, ਕੰਕਰੀਟ ਬਣਾਓ,
ਇਹ ਕੰਕਰੀਟ ਰੋਡ ਬਣਨੀ ਆ, ਤਾਂ ਇਹਦਾ ਬਜਟ ਵਧਿਆ ਜੀ।
ਸਰੀਆ ਪੈ ਕੇ ਬਣਨੀ ਆ ਇਹ।
ਇਹਦਾ ਏਰੀਆ ਕਿੱਥੋਂ ਕਿੱਥੇ ਤੱਕ ਹੈਗਾ?
ਇਹ ਜਸ਼ਪਾਲ ਹਾਫਜ਼ਾਬਾਦੀ ਉਹਨਾਂ ਦੀ ਦੁਕਾਨ ਤੋਂ ਲੈ ਕੇ ਰੇਲਵੇ ਫਾਟਕ ਤੱਕ, ਨਹੀਂ ਫਾਟਕ ਤੱਕ ਜੀ, ਜਿੱਥੇ ਜੋ ਉਹਦਾ ਜਿੱਥੇ ਸਾਡੀ ਲਿਮਟ ਆ ਜੀ।
ਰੇਲਵੇ ਫਾਟਕ, ਰੇਲਵੇ ਫਾਟਕ ਥੋੜਾ ਜਿਹਾ ਉਰੇ ਜਿੱਥੇ ਆਪਣੀ ਸੜਕ।
ਕਿੰਨਾ ਐਸਟੀਮੇਟ ਪਾਸ ਹੋਇਆ?
6 ਕਰੋੜ 49 ਲੱਖ ਰੁਪਏ ਦਾ।
ਟੋਟਲ ਟਾਈਮ ਪੀਰੀਅਡ ਕਿੰਨਾ ਲੱਗੂਗਾ ਜੀ ਉੱਥੇ ਤੱਕ ਬਣਨ ਨੂੰ ਅੰਦਾਜ਼ਾ?
ਜਦੋਂ ਇਹਦੇ railway road ਦਾ ਕੰਮ ਸ਼ੁਰੂ ਹੋਊਗਾ, ਘੱਟ ਤੋਂ ਘੱਟ ਵੀ ਮਹੀਨਾ ਡੇਢ ਮਹੀਨਾ ਦਾ 2 ਮਹੀਨੇ ਲੱਗੂਗਾ ਜੀ, ਕਿਉਂਕਿ ਸੁਕਾਨ ਨੂੰ ਵੀ ਟਾਈਮ ਲੱਗਣਾ।
ਤੇ ਬਰਸਾਤ ਤੋਂ ਪਹਿਲੇ ਹੋਣ ਦੇ ਹੈਗੇ ਚਾਂਸ ਹੋਵੇ ਜਾਂ ਬਾਅਦ ਚ ਹੋਣਗੇ?
ਦੇਖੋ ਜੀ, ਇਹ ਤਾਂ ਹੁਣ ਪਹਿਲਾਂ ਵਾਟਰ ਸਪਲਾਈ ਕੰਪਲੀਟ ਹੋ ਜਾਵੇ, ਫਿਰ ਵਾਟਰ ਸਪਲਾਈ ਕੰਪਲੀਟ ਕਰਕੇ ਮੈਂ ਸਾਰੇ ਇੱਥੋਂ ਦੇ ਵਾਸੀਆਂ ਨੂੰ ਕਹਿੰਦਾ ਕਨੈਕਸ਼ਨ ਲੈ ਲੈਣ, ਜਿਹੜਾ ਪ੍ਰੋਸੈਸ ਨੂੰ ਟਾਈਮ ਤਾਂ ਲੱਗਣਾ ਹੀ ਆ ਜੀ।
ਅੱਛਾ, ਦੁਕਾਨਦਾਰਾਂ ਨੂੰ ਕੀ ਅਪੀਲ ਹੈ ਤੇ ਕੀ ਸੁਨੇਹਾ ਕੀ ਹੈ?
ਦੁਕਾਨਦਾਰਾਂ ਨੂੰ ਇਹੀ ਅਪੀਲ ਹੈ ਕਿ ਵਾਟਰ ਸਪਲਾਈ ਪੈਂਦੀ ਆ, ਨਾਲ ਦੀ ਨਾਲ ਕਨੈਕਸ਼ਨ ਆਪਣੇ ਵਾਲੇ ਪਾਸੇ ਲੈ ਲਓ, ਚਾਹੇ ਨਹੀਂ ਵੀ ਜ਼ਰੂਰਤ ਤਾਂ ਵੀ ਲੈ ਕੇ ਰੱਖ ਲਓ, ਤਾਂ ਕਿ ਇਹਨੂੰ ਵਾਰ-ਵਾਰ ਨਹੀਂ ਅਸੀਂ ਪੱਟਣ ਦੇਣਾ। ਬਾਅਦ 'ਚੋਂ ਜਦੋਂ ਸੜਕ ਕੰਪਲੀਟ ਹੋ ਜਾਣੀ, ਅਸੀਂ ਹਾਊਸ ਦੇ ਵਿੱਚ ਮਤਾ ਪਾ ਦੇਣਾ ਵੀ ਇੰਨਾ ਚਿਰ ਇਹ ਸੜਕ ਨਹੀਂ ਪੱਟ ਹੋਊਗੀ।
ਸਾਰਿਆਂ ਨੂੰ ਪਹਿਲਾਂ ਮੈਂ ਸਾਰਿਆਂ ਨੂੰ ਫਤਿਹ ਬੁਲਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਅੱਜ ਪਹਿਲਾ ਕੰਮ ਸ਼ੁਰੂ ਹੋਣ ਲੱਗਾ ਹੈ। ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਰਿਆਂ ਦਾ ਕਿ ਮੈਨੂੰ ਵੀ ਮੌਕਾ ਮਿਲਿਆ ਆ ਵੀ ਨਵਾਂਸ਼ਹਿਰ ਦੀ ਸੇਵਾ ਕਰਨ ਦਾ। ਮੈਂ ਪਹਿਲ ਦੇ ਆਧਾਰ 'ਤੇ railway road ਦਾ ਕੰਮ ਕਰਵਾਵਾਂਗੀ। ਸਭ ਤੋਂ ਪਹਿਲਾਂ ਵਾਟਰ ਸਪਲਾਈ ਦਾ ਕੰਮ ਸ਼ੁਰੂ ਕਰਾਂਗੇ, ਕਿਉਂਕਿ ਜਿਹੜੀ ਪਹਿਲਾਂ ਵਾਟਰ ਸਪਲਾਈ ਪਈ ਹੋਈ ਆ, ਉਹ ਬਹੁਤ ਜ਼ਿਆਦਾ ਪੁਰਾਣੀ ਆ ਔਰ ਟੁੱਟ ਚੁੱਕੀ ਆ। ਇਸ ਕਰਕੇ ਜਿਹੜੀ ਸੜਕ ਬਾਰ-ਬਾਰ ਟੁੱਟਣ ਦਾ ਕਾਰਨ ਹੈ ਕਿ ਲੀਕੇਜ ਹੋ ਰਹੀ ਹੈ ਪਾਣੀ ਦੀ। ਇਸ ਕਰਕੇ ਤੇ ਮੈਂ ਸਾਡਾ ਤੇ 13.5 ਕਰੋੜ ਦਾ ਬਜਟ ਦਾ ਐਸਟੀਮੇਟ
ਪੌਣੇ 8.75
8.75 ਕਰੋੜ ਦਾ
ਨਹੀਂ, ਬਜਟ ਜਿਹੜਾ ਆਪਣਾ ਰੱਖਿਆ ਸੀ, ਹਾਂਜੀ, ਉਸ ਤੋਂ ਉੱਪਰ ਅਸੀਂ ਕੰਮ ਕਰਵਾਵਾਂਗੇ।
ਹਾਂ ਬਜਟ।
ਤੇ ਇਹ ਸਾਡਾ ਹੈਗਾ 9.5 ਕਰੋੜ ਦਾ ਬਜਟ ਹੈ। ਇਹਦੇ ਵਿੱਚ ਸ਼ਹਿਰ ਦੇ ਜਿਹੜੇ ਆਊਟਰ ਏਰੀਏ 'ਚ ਨਹੀਂ ਹੈਗੀ ਪਾਈਪਲਾਈਨ, ਉੱਥੇ ਵੀ ਪਾਈ ਜਾਊਂਗੀ। ਤੇ ਇੱਕ ਸਾਡਾ ਟਿਊਬਵੈੱਲ ਦਾ ਆ, ਅਸੀਂ ਉਹ ਪਹਿਲ ਦੇ ਆਧਾਰ 'ਤੇ ਕੰਮ ਕਰਾਂਗੇ।
ਇੱਕ ਪੁਆਇੰਟ ਰਹਿ ਗਿਆ। ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆ ਨਵਾਂਸ਼ਹਿਰ ਦੇ ਵਾਟਰ ਸਪਲਾਈ ਲਈ 8.75 ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਹੈ ਜੀ।
ਤੇ railway road ਤੇ ਉੱਤੇ ਕਿੰਨਾ ਖਰਚਾ ਆਏਗਾ ਵਾਟਰ ਵਾਟਰ?
ਦੇਖੋ ਜੀ, ਇਹ ਤਾਂ ਹੁਣ ਬਾਅਦ ਚੋਂ ਨਾਪ ਕੇ ਹੀ ਬਣੂਗਾ ਜੀ, ਅਸੀਂ ਤਾਂ ਕੰਮ ਕਰਵਾਉਣਾ।
ਇਹ ਤਾਂ ਐਸਟੀਮੇਟ ਲਾ ਕੇ ਉਹੀ ਦੱਸੂਗੇ ਜੀ ਇਹ।
ਟੋਟਲ 8.75 ਕਰੋੜ ਦਾ
8.75 ਕਰੋੜ ਰੁਪਏ ਸਾਰੇ ਸ਼ਹਿਰ ਦਾ ਆ, ਜਿੱਥੇ ਜਿੱਥੇ ਘੱਟ ਤੋਂ ਘੱਟ ਵੀ 30 ਕਿਲੋਮੀਟਰ ਦੇ ਕਰੀਬ ਵਾਟਰ ਸਪਲਾਈ ਦੀ ਪਾਈਪ ਪੈਣੀ ਸ਼ਹਿਰ ਦੇ।
ਸਾਰੇ ਸ਼ਹਿਰ ਦਾ।
ਚਲੋ ਧੰਨਵਾਦ ਜੀ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਕਮੇਟੀ ਦੇ ਪ੍ਰਧਾਨ ਮੈਂ ਭੈਣ ਬਲਵਿੰਦਰ ਕੌਰ ਦਾ, ਬੱਲੂ ਜੀ ਦਾ, ਜਿਨ੍ਹਾਂ ਨੇ ਅੱਜ ਮੇਰੇ ਵਾਰਡ ਦੀ ਸੜਕ ਸ਼ੁਰੂ ਕਰਾਈ ਹੈ। ਪਾਣੀ ਦੀ ਪਾਈਪ ਲਾਈਨ ਪੈਣ ਲੱਗੀ ਤਾਂ ਉਸ ਤੋਂ ਬਾਅਦ ਅਸੀਂ ਸੜਕ ਸ਼ੁਰੂ ਕਰਾਵਾਂਗੇ। ਸਾਰੇ ਦੁਕਾਨਦਾਰਾਂ ਨੂੰ ਬੇਨਤੀ ਆ ਵੀ ਨਾਲ ਸਾਥ ਉਹ ਦੇ ਕੇ ਆਪਣੀ ਸੜਕ ਨੂੰ ਵਧੀਆ ਬਣਾ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਅੱਜ ਨਗਰ ਕੌਂਸਲ ਦੀ ਨਵੀਂ ਚੋਣ ਕਮੇਟੀ ਦੇ ਪ੍ਰਧਾਨ ਲਲਿਤ ਮੋਹਨ ਦੀ ਅਗਵਾਈ ਤੇ ਪ੍ਰਧਾਨ ਦੀ ਅਗਵਾਈ ਹੇਠ ਜਿਹੜਾ ਅੱਜ ਕੰਮ ਸ਼ੁਰੂ ਕੀਤਾ ਗਿਆ, ਬਹੁਤ ਹੀ ਸ਼ਲਾਘਾਯੋਗ ਆ। ਉਹ ਵਾਅਦਾ ਕੀਤਾ ਸੀਗਾ ਵੀ ਅਸੀਂ ਨਵੀਂ ਕਮੇਟੀ ਜਿਹੜੀ railway road ਤੋਂ ਕੰਮ ਦਾ ਆਰੰਭ ਕਰੂਗੀ। ਉਹਨਾਂ ਨਵੇਂ ਸ਼ਹਿਰ ਦੀ railway road ਤੋਂ ਕੰਮ ਆਰੰਭ ਕਰਕੇ ਬਹੁਤ ਹੀ ਸ਼ਹਿਰੀਆਂ ਦਾ ਮਨ ਜਿੱਤਿਆ। ਅਸੀਂ ਸ਼ਹਿਰੀਆਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਸ਼ਹਿਰ ਦਾ ਵਿਕਾਸ ਲਲਿਤ ਮੋਹਨ ਪ੍ਰਧਾਨ ਦੀ ਅਗਵਾਈ ਹੇਠ, ਬਲਵਿੰਦਰ ਕੌਰ ਦੀ ਅਗਵਾਈ ਹੇਠ ਸਾਡੀ ਸਮੁੱਚੀ ਟੀਮ ਜਿਹੜੇ ਆ, ਸਮੁੱਚੇ ਕਾਂਗਰਸ ਵੀ ਨਾਲ ਰਲ ਕੇ ਸਹਿਯੋਗ ਕਰਨਗੇ। ਇਸ ਕਰਕੇ ਮੈਂ ਹਮੇਸ਼ਾ ਕਹਾਂਗਾ, ਮੈਂ ਅੜਿੱਕਾ ਨਹੀਂ ਬਣੂੰਗਾ, ਸ਼ਹਿਰ ਦੇ ਵਿਕਾਸ ਲਈ ਖੜੂੰਗਾ। ਜੈ ਹਿੰਦ, ਜੈ ਭਾਰਤ।
ਚਾਚਾ ਚਾਚਾ, ਕੋਈ ਸ਼ੱਕ, ਕੋਈ ਸਵਾਲ?
ਕੋਈ ਸ਼ੱਕ
ਤੁਸੀਂ ਵਿਰੋਧੀ ਤੇ ਅੱਜ ਕੋਈ ਸਵਾਲ ਪੁੱਛਣਾ?
ਸ਼ੱਕ ਮੈਂ ਤਾਂ ਜਿਹੜੇ ਸ਼ੱਕ ਕਰਦੇ ਕਰੀ ਜਾਣ। ਮੈਂ ਸ਼ਹਿਰ ਦੇ ਵਿਕਾਸ ਲਈ ਲੋਕਾਂ ਨੇ ਮੈਨੂੰ ਚੁਣਿਆ, ਸ਼ਹਿਰ ਦੇ ਵਿਕਾਸ ਲਈ ਕਰਾਂਗਾ। ਮੈਨੂੰ ਕੋਈ ਪਾਰਟੀ ਵਾਈਜ਼ ਮੈਂ ਕਿਸੇ ਕੋਲ ਸਰਟੀਫਿਕੇਟ ਲੈਣ ਲੋੜ ਨਹੀਂ, ਮੈਂ ਕੀ ਆ ਕੀ ਨਹੀਂ। ਲੋਕ ਮੈਨੂੰ ਜਾਣਦੇ ਆ, ਲੋਕ ਮੈਨੂੰ ਪਿਆਰ ਕਰਦੇ ਆ, ਉਹ ਮੇਰੇ ਤੋਂ ਨਫ਼ਰਤ ਕਰਦੇ ਕਰੀ ਜਾਣ, ਮੈਂ ਉਹਨਾਂ ਦੀ ਪਰਵਾਹ ਨਹੀਂ ਕਰਦਾ। ਜੈ ਹਿੰਦ, ਜੈ ਭਾਰਤ।
ਹਾਂਜੀ ਗੁਲਾਟੀ ਜੀ।
ਹਾਂਜੀ ਹਾਂਜੀ।
ਲਓ ਜੀ, ਬੜੇ ਲੰਬੇ ਸਮੇਂ ਤੋਂ ਸੰਘਰਸ਼ ਹੈ, ਅੱਜ ਤੁਹਾਨੂੰ
ਦੇਖੋ, ਬੜੀ ਖੁਸ਼ੀ ਦੀ ਗੱਲ ਆ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ ਜੀ ਸ਼ਹਿਰ ਵਾਸੀਆਂ ਵਾਸਤੇ, railway road ਦੇ ਜਿਹੜੇ ਵਾਸੀ ਉਹਨਾਂ ਵਾਸਤੇ ਬੜੀ ਖੁਸ਼ੀ ਦੀ ਗੱਲ ਆ। ਅੱਜ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਜੀ, ਪ੍ਰਧਾਨ ਜੀ, ਮੈਡਮ ਪ੍ਰਧਾਨ ਜੀ, ਸੀਨੀਅਰ ਪ੍ਰਧਾਨ ਤੇ ਜਿਹੜੇ ਵਾਈਸ ਪ੍ਰਧਾਨ ਆ, ਉਹਨਾਂ ਵੱਲੋਂ ਜਿਹੜਾ ਕਦਮ ਪੁੱਟਿਆ ਗਿਆ, ਜਿਹੜਾ ਇਹਨੂੰ ਨੇਪਰੇ ਚਾੜਿਆ ਗਿਆ, ਜਿਹੜਾ ਇਹਨੂੰ ਬੜਾ ਅਸੀਂ ਧੰਨਵਾਦੀ ਹਾਂ ਇਹਨਾਂ ਦੇ, ਕਿਉਂਕਿ ਬੜੇ ਕਾਫੀ ਲੰਬੇ ਸਮੇਂ ਤੋਂ ਬੜਾ ਸੰਘਰਸ਼ ਚੱਲ ਰਿਹਾ ਸੀਗਾ, ਬੜੀ ਪ੍ਰੋਬਲਮ ਆ ਰਹੀ ਸੀਗੀ। ਅੱਗੋਂ ਕੁਦਰਤੀ ਗੱਲ ਹੈ ਕਿ ਬਰਸਾਤਾਂ ਵੀ ਆਉਣ ਵਾਲੀਆਂ ਸੀ। ਇਹ ਬਰਸਾਤਾਂ ਤੋਂ ਮੇਰਾ ਖਿਆਲ ਹੈ ਵੀ ਤਕਰੀਬਨ ਬਰਸਾਤਾਂ ਦੇ ਨੇੜੇ ਤੇੜੇ ਇਹ ਕੰਪਲੀਟ ਹੋ ਜਾਏਗਾ। ਸ਼ਹਿਰ ਵਾਸੀਆਂ ਵਾਸਤੇ ਬਹੁਤ ਵੱਡੀ ਰਾਹਤ ਦੀ ਗੱਲ ਹੈ। ਇਹਨਾਂ ਸਾਰਿਆਂ ਦਾ ਜਿਹੜੇ ਜਿੰਨੇ ਵੀ ਜਿਨ੍ਹਾਂ ਨੇ ਵੀ ਇਹ ਮਿਹਨਤ ਕੀਤੀ ਹੈ, ਇਹਨੂੰ ਸਿਰੇ ਚੜਾਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ ਡਾਕਟਰ ਸਾਹਿਬ,
ਮੈਂ ਸਾਡੇ ਹਲਕਾ ਇੰਚਾਰਜ ਸ਼੍ਰੀ ਲਲਿਤ ਮੋਹਨ ਪਾਠਕ, ਉਹਨਾਂ ਦੇ ਨਾਲ ਸਾਡੀ ਛੋਟੀ ਭੈਣ ਬਲਵਿੰਦਰ ਕੌਰ ਜੀ ਪ੍ਰਧਾਨ ਨਗਰ ਕੌਂਸਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ railway road ਤੇ ਇੱਕ ਚੰਗੀ ਸ਼ੁਰੂਆਤ ਕੀਤੀ ਆ, ਕਿ ਜਿਹਦਾ ਕਿ ਅਸੀਂ ਬਾਰ-ਬਾਰ ਮੈਂ ਮੀਟਿੰਗਾਂ 'ਚ ਵੀ ਇੱਕ ਅੱਧੀ ਵਾਰੀ ਇਹੀ ਬੇਨਤੀ ਕੀਤੀ ਸੀ ਵੀ railway road ਦੇ ਉੱਤੇ ਦੋਨਾਂ ਪਾਸੇ ਵਾਟਰ ਸਪਲਾਈ ਪਾਈ ਜਾਵੇ, ਤਾਂ ਜੋ ਦੁਕਾਨਦਾਰ ਜਿਹੜੇ ਕਨੈਕਸ਼ਨ ਲੈਂਦੇ ਆ ਉਹ ਸਾਈਡਾਂ ਤੋਂ ਆਪਣੇ ਆਪਣੀ ਸਾਈਡ ਤੋਂ ਲੈਣ, ਕ੍ਰੋਸ ਕਨੈਕਸ਼ਨ ਨਾ ਲਿਆ ਜਾਵੇ, ਉਹਦੇ ਨਾਲ ਬਾਰ-ਬਾਰ ਰੋਡ ਟੁੱਟਦੀ ਆ। ਇਹਨਾਂ ਨੇ ਸਾਡੀ ਬੇਨਤੀ ਨੂੰ ਮੰਨਦੇ ਹੋਏ ਇਹ ਜਿਹੜਾ ਆ ਕੰਮ ਅੱਜ ਦੀ ਕੰਮ ਦੀ ਸ਼ੁਰੂਆਤ ਕੀਤੀ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਖਾਲਸਾ, ਸ਼੍ਰੀ ਵਾਹਿਗੁਰੂ ਜੀ ਫਤਿਹ। ਦੇਖੋ, ਜਿਹੜਾ ਅਸੀਂ ਟੀਚਾ ਮਿੱਥਿਆ ਸੀਗਾ ਨਵਾਂਸ਼ਹਿਰ ਨਗਰ ਕੌਂਸਲ ਦੇ ਵਿੱਚ, ਸਤਿਕਾਰਯੋਗ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਬਲਵਿੰਦਰ ਕੌਰ ਜੀ, ਸੀਨੀਅਰ ਵਾਈਸ ਪ੍ਰਧਾਨ ਜਿੰਦਰਜੀਤ ਕੌਰ ਜੀ ਤੇ ਮੈਂ, ਅਸੀਂ ਇਹ ਦੇਖੋ ਇਹੀ ਕਿਹਾ ਸੀ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਨਵਾਂਸ਼ਹਿਰ ਦਾ ਕੰਮ ਕਰਾਂਗੇ, ਵਿਕਾਸ ਕਰਾਂਗੇ। ਅੱਜ ਦੇਖੋ ਤੁਹਾਡੇ ਸਾਹਮਣੇ ਅਸੀਂ railway road ਤੇ ਜਿਹੜਾ ਵਾਟਰ ਸਪਲਾਈ ਦਾ ਜਿਹੜਾ ਕੰਮ ਸ਼ੁਰੂ ਕਰਾਉਣ ਲੱਗੇ ਹਾਂ ਜੀ, ਤੇ ਅਸੀਂ ਅੱਗੇ ਵੀ ਇੱਦਾਂ ਹੀ ਕੰਮ ਜਿਹੜਾ ਸ਼ਹਿਰ ਦਾ ਕਰਦੇ ਰਹਾਂਗੇ ਜੀ। ਧੰਨਵਾਦ।
ਵਿੱਚ ਵਿੱਚ ਗੇੜਾ ਮਾਰਦੇ ਰਹੋਗੇ ਜੀ?
ਬਿਲਕੁਲ ਬਿਲਕੁਲ, ਅਸੀਂ ਦੇਖੋ ਨਹੀਂ, ਕੋਈ ਡਾਊਟ ਨਹੀਂ ਜੀ।
ਪ੍ਰਧਾਨ ਸਾਹਿਬ, ਕੋਈ ਸ਼ੱਕ, ਕੋਈ ਡਾਊਟ? ਮਟੀਰੀਅਲ ਚੈੱਕ ਕਰਦੇ ਰਹੋਗੇ?
ਮਟੀਰੀਅਲ ਚੈੱਕ ਕਰਾਂਗੇ ਜ਼ਰੂਰ ਜੀ, ਜ਼ਰੂਰ।
ਕਿਉਂਕਿ ਪਿਛਲੀ ਵਾਰ ਲੋਕੀ ਕਹਿੰਦੇ ਮਟੀਰੀਅਲ ਸਹੀ ਨਹੀਂ ਲੱਗਾ, ਚੈੱਕ ਕਰਦੇ ਰਹੋਗੇ?
ਹਾਂਜੀ ਹਾਂਜੀ, ਪੂਰਾ ਜੀ, ਪੂਰਾ ਪੂਰਾ ਜੀ, ਮਟੀਰੀਅਲ ਚੈੱਕ ਕਰਕੇ।
ਮਤਲਬ
ਦੇਖੋ, ਇਹ ਸਾਡੀ ਜ਼ਿੰਮੇਵਾਰੀ ਬਣਦੀ ਆ, ਸਾਡੀ ਜ਼ਿੰਮੇਵਾਰੀ ਬਣਦੀ ਆ, ਅਸੀਂ ਜ਼ਿੰਮੇਵਾਰੀ ਪੂਰੀ ਨਿਭਾਵਾਂਗੇ ਜੀ ਇਹਦੇ।
ਤੁਸੀਂ ਬਰੀਕ ਨਜ਼ਰ ਰੱਖਣੀ ਆ। ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ railway road ਦਾ ਕੰਮ ਸ਼ੁਰੂ ਹੋ ਗਿਆ ਹੈ। ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਮੈਂ ਸਾਰੇ ਵਪਾਰੀਆਂ ਵੱਲੋਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਕੰਮ ਸ਼ੁਰੂ ਕਰ ਦਿੱਤਾ ਹੈ। ਔਰ ਮੈਂ ਇੱਕੋ ਬੇਨਤੀ ਕਰਦਾ ਇਹਨਾਂ ਨੂੰ ਕਿ ਜਲਦੀ ਤੋਂ ਜਲਦੀ ਕੰਮ ਕਰਾਇਆ ਜਾਵੇ, ਹੌਲੀ ਨਾ ਕਰਾਇਆ ਜਾਵੇ, ਭਾਵੇਂ ਦਿਨ ਰਾਤ ਕਰਕੇ ਕੰਮ ਕਰਾਇਆ ਜਾਵੇ। 1, 1.5, 2 ਮਹੀਨੇ ਜੋ ਟਾਈਮ ਇਹਨਾਂ ਨੇ ਕਿਹਾ ਆ, ਉਸ ਕੰਮ ਦੌਰਾਨ ਕੰਮ ਕੀਤਾ ਜਾਵੇ। ਔਰ ਇਹੀ ਮੇਰੀ ਬੇਨਤੀ ਆ ਔਰ ਇਹਨਾਂ ਦਾ ਸਾਰਿਆਂ ਤਹਿ ਦਿਲੋਂ ਧੰਨਵਾਦ।
ਜਿੱਥੇ ਵੀ ਇਹਨਾਂ ਨੂੰ ਸਹਿਯੋਗ ਦੀ ਲੋੜ ਆ ਦੁਕਾਨਦਾਰਾਂ ਵੱਲੋਂ, ਉਹ ਸਾਰੇ ਸਹਿਯੋਗ ਕਰਨ ਨੂੰ ਤਿਆਰ ਆ। ਜਿਸ ਤਰ੍ਹਾਂ ਵੀ ਕਹਿਣਗੇ ਸਾਰੇ ਦੁਕਾਨਦਾਰ, ਸੱਜਣ ਮਿੱਤਰ, ਜਿਹੜੇ ਆਉਣ ਵਾਲੇ ਰਾਹਗੀਰ ਆ, ਉਹ ਸਾਰੇ ਹਰ ਤਰ੍ਹਾਂ ਤੁਹਾਨੂੰ ਸਹਿਯੋਗ ਦੇਣਗੇ। ਇਹਨੂੰ ਜਲਦੀ ਜਲਦੀ ਤੋਂ ਕਰਾਇਆ ਜਾਵੇ, ਕਿਉਂਕਿ ਅੱਗੇ ਬਰਸਾਤਾਂ ਆ ਰਹੀਆਂ, ਬਸ ਜਲਦੀ ਤੋਂ ਜਲਦੀ ਹੋ ਜਾਏ ਤਾਂ ਥੋੜ੍ਹਾ ਜਿਹਾ।
ਸੀਜ਼ਨ ਵੀ ਆ ਰਿਹਾ ਸਿਆਲਾਂ ਦੇ ਵਿੱਚ, ਫਿਰ ਸੀਜ਼ਨ ਵੀ ਆ ਜਾਣਾ ਆ।
ਹਾਂਜੀ, ਅੱਗੋਂ ਸੀਜ਼ਨ ਵੀ ਆ ਰਿਹਾ। ਵੈਸੇ ਤਾਂ ਦੇਖੋ ਕੰਕਰੀਟ ਹੈ, ਇਹਨੂੰ ਕੋਈ ਪ੍ਰੋਬਲਮ ਨਹੀਂ ਹੈ, ਮਾੜੀ ਮੋਟੀ ਬਾਰਿਸ਼ ਬੁਰਿਸ਼ ਵੀ ਪਵੇ ਇਹਨੂੰ ਇੰਨੀ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਇਹ ਲੁੱਕ ਦੀ ਸੜਕ ਨਹੀਂ ਹੈਗੀ, ਕੰਕਰੀਟ ਦੀ ਆ। ਅੱਗੋਂ ਸੀਜ਼ਨ ਆ ਰਿਹਾ ਤਾਂ ਕਿ ਉਹ ਆਪਣਾ ਦੱਬ ਕੇ ਸੀਜ਼ਨ ਲਾ ਸਕਣ ਤੇ ਖੁਸ਼ੀਆਂ ਪ੍ਰਾਪਤ ਕਰਨ ਜੀ। ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜੀ। ਮੀਡੀਆ ਦਾ, ਜਿਹੜਾ ਮੀਡੀਆ ਕਵਰਿੰਗ ਕਰਦਾ, ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੀ।
ਰਿਕਸ਼ਾ ਚਾਲਕ ਨੇ।
ਹਾਂਜੀ
ਅੱਛਾ ਅੰਕਲ, ਕੀ ਤਕਲੀਫ ਆਉਂਦੀ ਹੈ, ਹੁਣ ਕੀ ਉਮੀਦ ਕਰਦੇ ਹੋ?
ਮਹਾਰਾਜ, ਇੱਥੇ ਇੱਕ ਤਕਲੀਫ ਆ ਸਾਨੂੰ, ਇਹ ਰੋਡ ਬਹੁਤ ਟੁੱਟਾ ਆ, ਇੱਥੇ ਰਿਕਸ਼ਾ ਨਹੀਂ ਚੱਲ ਸਕਦਾ, ਰਿਕਸ਼ੇ ਵਿੱਚ ਸਵਾਰੀ ਬਹਿੰਦੀ ਆ, ਔਖੀ ਬਹਿੰਦੀ ਆ। ਉਹ ਤੋਂ ਬਾਅਦ ਹਾਂਜੀ, ਚਲਾਉਣਾ ਬਹੁਤ ਔਖਾ ਜੀ, ਰਿਕਸ਼ਾ ਚਲਾਉਣਾ ਬਹੁਤ ਔਖਾ ਜੀ।
ਰਿਕਸ਼ਾ ਚਲਾਉਣਾ ਵੀ ਔਖਾ।
ਇਸ ਤੋਂ ਬਾਅਦ ਸਾਨੂੰ ਪਤਾ ਜੀ ਕੋਈ ਸਵਾਰੀ ਪੈਸੇ ਨਹੀਂ ਭਰਦੀ, ਜਿੰਨੇ ਆਟੋ ਆ ਕੋਈ 20 ਨੂੰ ਕੋਈ 10 ਰੁਪਏ ਨੂੰ ਚੱਲਦੇ ਆ, ਉੱਥੇ ਖੁਸ਼ ਹੋ ਕੇ ਸਵਾਰੀ ਬਹਿੰਦੀ ਆ। ਅਸੀਂ ਸਾਰੀ ਦਿਹਾੜੀ ਭੁੱਖੇ ਮਰਦੇ ਆ, ਸਾਡਾ ਕੁਛ ਸੋਚੋ।
ਅੱਛਾ, ਜੇ ਹੁਣ ਸੜਕ ਬਣ ਜਾਂਦੀ ਆ ਤੇ ਸੜਕ ਪੱਧਰੀ ਹੋ ਜਾਂਦੀ ਆ, ਫੇਰ ਫਾਇਦਾ ਹੋਊ ਕੁਛ?
ਹਾਂਜੀ, ਹਾਂਜੀ, ਹਾਂ, ਫਿਰ ਫਾਇਦਾ ਹੋਊਗਾ ਜੀ ਸਾਨੂੰ। ਇਹਨਾਂ ਵਾਸਤੇ ਇਹੀ ਆ ਭਾਜੀ, ਸਾਨੂੰ ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਜੀ। ਚਲੋ, ਮੈਂ ਆਮ ਜਿਹੜੇ ਸ਼ਹਿਰ ਵਾਸੀ ਉਹਨਾਂ ਨੂੰ ਬੇਨਤੀ ਕਰਦਾ, ਇਹਨਾਂ ਨੂੰ ਵੀ ਮੌਕਾ ਦਿਆ ਕਰੋ, ਇਹ ਵਿਚਾਰੇ ਵੀ ਸਾਰਾ ਦਿਨ ਮਿਹਨਤ ਕਰਦੇ ਆ, ਰਿਕਸ਼ੇ ਵਾਲਿਆਂ ਨੂੰ ਵੀ ਮੌਕਾ ਦਿਆ ਕਰੋ ਸੇਵਾ ਦਾ। ਠੀਕ ਹੈ ਜੀ, ਬਹੁਤ ਸ਼ੁਕਰੀਆ।
ਠੀਕ ਹੈ ਜੀ। ਹਾਂਜੀ।